ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸੁਣਾਂਗੇ ਕਹਾਣੀ ਅਰਮਾਨਾਂ ਦੇ ਸੌਦੇ। ਇਸ ਕਹਾਣੀ ਦੇ ਲੇਖਕ ਨੇ ਗੁਰਮਲਕੀਅਤ ਸਿੰਘ ਕਾਹਲੋਂ। ਕਹਾਣੀ ਸ਼ੁਰੂ ਕਰਦੇ ਹਾਂ। ਮੇਰੇ ਨਾਲ ਕੰਮ ਕਰਦਾ ਹਰਪਾਲ ਇਸ ਵਾਰ ਇੰਡੀਆ ਦੀ ਗੇੜੀ ਮਾਰ ਕੇ ਵਾਪਸ ਕੈਨੇਡਾ ਆਇਆ ਤਾਂ ਬਦਲਾ ਬਦਲਿਆ ਲੱਗਿਆ। ਮਨ ਦੇ ਖੁਸ਼ੀਆਂ ਨਾਲ ਭਰੇ ਹੋਣ ਦੀ ਝਲਕ ਉਸ ਦੇ ਚਿਹਰੇ ਤੋਂ ਡਲਕ ਡਲਕ ਪੈਂਦੀ। ਇੰਜ ਲੱਗਦਾ ਸੀ ਜਿਵੇਂ ਉਸ ਦੇ ਮਨ ਦੀ ਕੋਈ ਚਿਰਕੌਣੀ ਮੁਰਾਦ ਪੂਰੀ ਹੋ ਗਈ ਹੋਵੇ। ਵਾਪਸ ਆ ਉਹ ਪੰਜਾਬੀ ਰੇਡੀਓ ਵਾਲਿਆਂ ਨੂੰ ਪਹਿਲਾਂ ਵਾਂਗ ਉਦਾਸ ਗਾਣਿਆਂ ਦੀ ਥਾਂ ਰੋਮਾਂਟਿਕ ਗਾਣਿਆਂ ਦੀ ਫਰਮਾਇਸ਼ ਕਰਨ ਲੱਗ ਪਿਆ ਸੀ। ਮੈਂ ਉਸ ਨੂੰ ਇਸ ਬਦਲਾਵ ਦਾ ਭੇਤ ਪੁੱਛਣਾ ਚਾਹਿਆ, ਪਰ ਇੰਜ ਦੀ ਗੱਲਬਾਤ ਦਾ ਖੁੱਲ੍ਹਾ ਜਿਹਾ ਮੌਕਾ ਨਹੀਂ ਸੀ ਬਣ ਰਿਹਾ। ਉਂਝ ਮੈਨੂੰ ਕਦੇ-ਕਦੇ ਲੱਗਿਆ ਕਰੇ ਜਿਵੇਂ ਉਹ ਆਪ ਹੀ ਕਦੇ ਆਪਣੇ ਮਨ ਦੀਆਂ ਕੁਝ ਪਰਤਾਂ ਫਰੋਲਣਾ ਚਾਹ ਰਿਹਾ ਹੋਵੇ। ਜਿਵੇਂ-ਜਿਵੇਂ ਦਿਨ ਲੰਘ ਰਹੇ ਸਨ, ਮੇਰੀ ਉਸ ਤੋਂ ਇਸ ਬਾਰੇ ਜਾਣਨ ਦੀ ਉਤਸੁਕਤਾ ਵਧਦੀ ਜਾ ਰਹੀ ਸੀ। ਪਰ ਸਕੂਲ ਵਿੱਚ ਕੰਧਾਂ 'ਤੇ ਲਿਖਿਆ ਪੜ੍ਹਦੇ ਰਹੇ ਤੇ ਵਿਦੇਸ਼ ਆ ਕੇ ਸਿੱਖੇ ਕੰਮ ਹੀ ਪੂਜਾ ਹੈ ਵਾਲੇ ਸੱਭਿਆਚਾਰ ਨੇ ਕਈ ਹਫ਼ਤੇ ਮੌਕਾ ਮੇਲ ਨਾ ਬਣਨ ਦਿੱਤਾ। ਉਂਝ ਜੇ ਕਦੇ ਕੰਮ ਵਾਲੀ ਸ਼ਿਫਟ ਰਲਦੀ ਹੁੰਦੀ ਤਾਂ ਅਸੀਂ ਟੈਲੀਫੋਨ 'ਤੇ ਲੰਬੀਆਂ ਗੱਲਾਂ ਕਰ ਲੈਂਦੇ, ਪਰ ਇਹੋ ਜਿਹੀ ਭੇਦ ਵਾਲੀ ਗੱਲ ਨਾ ਕੋਈ ਸਿਆਣਾ ਬੰਦਾ ਫੋਨ 'ਤੇ ਕਰਦਾ ਏ ਤੇ ਨਾ ਹੀ ਸੁਣਨ ਵਾਲੇ ਨੂੰ ਕੋਈ ਮਜ਼ਾ ਆਉਂਦਾ ਏ। ਇੱਕ ਛੁੱਟੀ ਵਾਲੇ ਦਿਨ ਮੈਂ ਘਰ ਨੇੜਲੇ ਪਾਰਕ 'ਚ ਬੈਠਾ ਕੋਸੀ-ਕੋਸੀ ਧੁੱਪ ਦਾ ਆਨੰਦ ਮਾਣਦਿਆਂ ਨਾਵਲ ਪੜ੍ਹ ਰਿਹਾ ਸਾਂ। ਅਗਲਾ ਚੈਪਟਰ ਸ਼ੁਰੂ ਕਰਨ ਹੀ ਲੱਗਾ ਸਾਂ ਕਿ ਪਾਰਕ ਦੇ ਕੋਨੇ 'ਚ ਪਰੇ ਨੂੰ ਮੂੰਹ ਕਰਕੇ ਬੈਠਾ ਬੰਦਾ ਹਰਪਾਲ ਵਰਗਾ ਲੱਗਿਆ। ਕਹਿੰਦੇ ਨੇ ਨਾ, ਅੰਨ੍ਹਾ ਕੀ ਭਾਲੇ, ਜਵਾਬ ਸੀ ਦੋ ਅੱਖਾਂ। ਮੈਂ ਝੱਟ ਕਿਤਾਬ ਬੰਦ ਕੀਤੀ ਤੇ ਘਾਹ 'ਤੇ ਵਿਛਾਈ ਚਾਦਰ ਲਪੇਟਦੇ ਹੋਏ ਉਸ ਦੇ ਵੱਲ ਤੁਰ ਪਿਆ। ਥੋੜ੍ਹਾ ਨੇੜੇ ਗਿਆ ਤਾਂ ਵਿਸ਼ਵਾਸ ਹੋ ਗਿਆ ਕਿ ਉਹੀ ਹੈ। ਰੇਡੀਓ ਉਹਨੇ ਕੰਨ ਦੇ ਕੋਲ ਕੀਤਾ ਹੋਇਆ ਸੀ। ਪੈਰਾਂ ਦਾ ਖੜਕਾ ਸੁਣ ਕੇ ਉਹ ਪਿੱਛੇ ਨੂੰ ਝਾਕ ਕੇ ਹੈਰਾਨ ਜਿਹਾ ਹੋਇਆ ਤੇ ਰੇਡੀਓ ਪਾਸੇ ਰੱਖ ਕੇ ਉੱਠਦਿਆਂ ਹੀ ਮੈਨੂੰ ਜੱਫੀ ਪਾ ਲਈ। ਮੈਂ ਸਮਝ ਗਿਆ, ਯਾਰ ਹੋਰੀਂ ਬੜੇ ਖੁਸ਼ ਮੂਡ 'ਚ ਨੇ। ਮੇਰੇ ਨਾਲ ਚਾਦਰ ਵਿਛਾ ਕੇ ਅੱਧੀ ਕੁ ਮਲਦੇ ਹੋਏ ਉਹ ਚੌਂਕੜੀ ਮਾਰ ਬਹਿ ਗਿਆ। ਸਮਾਂ ਬਿਤਾਉਣ ਲਈ ਨਾਲ ਲਿਆਂਦੀ ਚਾਹ ਵਾਲੀ ਥਰਮਸ ਤੇ ਹੋਰ ਨਿੱਕ-ਸੁੱਕ ਵਾਲਾ ਬੈਗ ਮੈਂ ਇੱਕ ਪਾਸੇ ਟਿਕਾ ਕੇ ਉਸ ਨਾਲ ਗੱਲ ਛੇੜ ਲਈ, "ਲੱਗਦਾ ਐਤਕੀਂ ਵਾਰ ਇੰਡੀਆ 'ਚ ਕੋਈ ਲਾਟਰੀ-ਲੂਟਰੀ ਨਿਕਲੀ ਏ ਤੇਰੀ।" ਹਾਣੀ ਹੋਣ ਕਾਰਨ ਅਸੀਂ ਇੱਕ ਦੂਜੇ ਨੂੰ ਚੰਗੇ ਦੋਸਤਾਂ ਵਾਂਗ ਤੂੰ ਕਹਿ ਕੇ ਬੁਲਾਉਂਦੇ ਹਾਂ। ਉਹ ਤਾਂ ਜਿਵੇਂ ਪਹਿਲਾਂ ਹੀ ਮੌਕੇ ਦੀ ਉਡੀਕ ਵਿੱਚ ਸੀ, ਬਿਨਾਂ ਝਿਜਕ ਸ਼ੁਰੂ ਹੋ ਗਿਆ, "ਭਰਾਵਾ, ਪੈਸਿਆਂ-ਪੂਸਿਆਂ ਵਾਲੀ ਲਾਟਰੀ ਤੇ ਨਹੀਂ ਨਿਕਲੀ, ਪਰ ਜਜ਼ਬਾਤੀ ਲਾਟਰੀ ਨੇ ਜ਼ਰੂਰ ਮਾਲਾ-ਮਾਲ ਕਰਤਾ। ਉਹ ਲਾਟਰੀ ਜਿਸ ਦੀ ਉਮੀਦ ਮੇਰੇ ਸਾਹਾਂ ਵਿੱਚ ਵੱਸੀ ਰਹਿੰਦੀ ਸੀ। ਜੇ ਤੂੰ ਸਾਰਾ ਕੁਝ ਸੁਣਨਾ ਤਾਂ ਥੋੜ੍ਹਾ ਟਾਈਮ ਜ਼ਰੂਰ ਲੱਗ ਜੂਗਾ। ਜੇ ਤੈਨੂੰ ਕੋਈ ਕਾਹਲ ਨਹੀਂ ਤਾਂ ਯਾਰ ਹੁਣੇ ਛੇੜ ਲੈਂਦੇ ਆਂ ਕਿੱਸਾ।" ਇੱਕੋ ਸਾਹ ਉਹ ਕਿੰਨਾ ਕੁਝ ਬੋਲ ਗਿਆ।
ਮੈਂ ਅਜੇ ਕਹਿਣਾ ਹੀ ਸੀ ਕਿ ਇਹੀ ਕਿੱਸਾ ਸੁਣਨ ਲਈ ਤੇ ਮੈਂ ਕਿੰਨੇ ਦਿਨਾਂ ਤੋਂ ਮੌਕਾ ਭਾਲ ਰਿਹਾ ਸੀ, ਪਰ ਇਸ ਤੋਂ ਪਹਿਲਾਂ ਹੀ ਲੱਤਾਂ ਤੋਂ ਭਾਰ ਹਲਕਾ ਕਰਨ ਲਈ ਪਾਸਾ ਜਿਹਾ ਲੈ ਕੇ ਤੇ ਆਲੇ-ਦੁਆਲੇ ਝਾਤੀ ਮਾਰ ਕੇ ਉਹ ਆਪੇ ਹੀ ਸ਼ੁਰੂ ਹੋ ਗਿਆ। ਓਏ, ਸਾਡੇ ਵਰਗੇ ਯਾਰਾਂ-ਬੇਲੀਆਂ ਦੀਆਂ ਬਥੇਰੀਆਂ ਟੋਲੀਆਂ ਬੈਠੀਆਂ ਹੋਈਆਂ ਸੀ ਪਾਰਕ ਵਿੱਚ। ਪਰ ਕੈਨੇਡੀਅਨ ਲੋਕ ਬੇਗਾਨਿਆਂ ਦੀਆਂ ਗੱਲਾਂ ਸੁਣਨ ਦਾ ਸਮਾਂ ਖ਼ਰਾਬ ਨਹੀਂ ਕਰਦੇ। ਜਵਾਨੀ ਵੇਲੇ ਦੀਆਂ ਗੱਲਾਂ ਨੇ ਭਰਾਵਾ। ਕੁਦਰਤ ਦੀ ਲਾਈ ਵੱਡੀ ਜਜ਼ਬਾਤੀ ਸੱਟ ਤੋਂ ਕੁਝ ਮਹੀਨੇ ਬਾਅਦ ਅਚਾਨਕ ਅਮਰਜੀਤ ਨੂੰ ਵੇਖਿਆ ਤਾਂ ਇੱਕ ਵਾਰ ਤਾਂ ਨਜ਼ਰਾਂ ਗੱਡੀਆਂ ਹੀ ਰਹਿ ਗਈਆਂ ਉਸਦੇ ਚਿਹਰੇ 'ਤੇ। ਯਕੀਨ ਜਿਹਾ ਨਹੀਂ ਹੋ ਰਿਹਾ ਸੀ ਆਪਣੀ ਨਜ਼ਰ ਉੱਤੇ। ਇਹ ਪਤਾ ਲਾਉਣ ਲਈ ਮੈਂ ਕਿਤੇ ਨੀਂਦ ਵਿੱਚ ਤਾਂ ਨਹੀਂ, ਮੈਂ ਅੱਖਾਂ ਝਮਕ-ਝਮਕ ਕੇ ਵੇਖਿਆ ਸੀ ਉਸਨੂੰ। ਖ਼ੈਰ, ਉਹ ਲੰਬੀ ਕਹਾਣੀ ਹੈ, ਕਦੇ ਫਿਰ ਸਹੀ। ਅੱਜ ਮੈਂ ਇਸੇ ਬਾਰੇ ਦੱਸਦਾਂ। ਉਸਦੇ ਵੱਲ ਲੱਗੀ ਮੇਰੀ ਟਿਕਟਿਕੀ ਨੂੰ ਉਸਨੇ ਨੋਟ ਕਰ ਲਿਆ ਸੀ। ਫਿਰ ਤੋਂ ਦੇਖਣ ਦੀ ਲਾਲਸਾ ਤਹਿਤ ਤੀਜੇ-ਚੌਥੇ ਦਿਨ ਮੈਂ ਫਿਰ ਉਸਦੇ ਕੋਲ ਲੰਘਣ ਦੀ ਉਡੀਕ ਕੀਤੀ। ਨੀਅਤ ਸਾਫ਼ ਹੋਵੇ ਤਾਂ ਕੁਦਰਤ ਢੋਅ ਮੇਲ ਬਣਾ ਦਿੰਦੀ ਹੈ। ਤੀਜੀ ਵਾਰ ਉਸਨੇ ਆਪ ਹੀ ਬੁਲਾ ਲਿਆ। ਮੇਰੇ ਕੰਨਾਂ ਨੂੰ ਆਵਾਜ਼ ਤੇ ਬੋਲਾਂ ਦਾ ਲਹਿਜ਼ਾ ਵੀ ਉਹੀ ਲੱਗੇ ਜੋ ਅਜੇ ਫਿੱਕੇ ਨਹੀਂ ਸੀ ਪਏ। ਬੱਸ, ਸਾਡੀ ਇਕਮਿੱਕਤਾ ਦਾ ਮੁੱਢ ਬੱਝ ਗਿਆ। ਮੇਰਾ ਜੀਵਨ ਉਦੇਸ਼ ਨੇ ਫਿਰ ਤੋਂ ਅੰਗੜਾਈ ਭਰਨ ਲੱਗ ਪਿਆ। ਚਿੱਠੀ-ਪੱਤਰ ਰਾਹੀਂ ਅਸੀਂ ਇੱਕ ਦੂਜੇ ਨੂੰ ਹੋਰ ਨੇੜੇ ਤੋਂ ਜਾਣਨ ਲੱਗ ਪਏ। ਸਾਲ ਕੁ ਦੀ ਇਸ਼ਕ ਪੜ੍ਹਾਈ ਕਰਕੇ ਅਤੇ ਇੱਕ ਦੂਜੇ ਨੂੰ ਸਮਝਣ ਤੋਂ ਬਾਅਦ ਅਸੀਂ ਜ਼ਿੰਦਗੀ ਦੀ ਗੱਡੀ ਨੂੰ ਇੱਕੋ ਲਾਈਨ 'ਤੇ ਤੋਰਨ ਦਾ ਅਹਿਦ ਕਰ ਲਏ। ਉਦੋਂ ਜੇ ਕਦੇ ਹੋਰ ਗੱਲਾਂ ਤੋਂ ਵਿਹਲ ਮਿਲਦਾ ਤਾਂ ਉਹ ਗੰਭੀਰ ਜਿਹੇ ਸਵਾਲ ਕਰਿਆ ਕਰਦੀ ਸੀ। ਇਹ ਸਵਾਲ ਉਹਨੇ ਕਈ ਵਾਰ ਕੀਤਾ ਕਿ ਕਿਸੇ ਆਪਣੇ ਪ੍ਰਤੀ ਸਾਡੇ ਮਨ ਵਿੱਚ ਬਣੀ ਕੜਵਾਹਟ ਉਸਦੇ ਮਰਨ ਤੋਂ ਬਾਅਦ ਭਲਾ ਉਂਝ ਹੀ ਬਣੀ ਰਹਿੰਦੀ ਹੈ ਜਾਂ ਮੌਤ ਤਰਸ ਦਾ ਪਾਤਰ ਬਣ ਕੇ ਕੁੜੱਤਣ ਨੂੰ ਸਤਿਕਾਰ 'ਚ ਬਦਲ ਦਿੰਦੀ ਹੈ। ਉਸਦੇ ਇਸ ਸਵਾਲ ਦੇ ਆਧਾਰ ਦਾ ਪਤਾ ਤਾਂ ਮੈਨੂੰ ਦੇਰ ਬਾਅਦ ਲੱਗਾ, ਪਰ ਉਦੋਂ ਸਵਾਲ ਨੂੰ ਐਵੇਂ ਜਿਹੀ ਗੱਲ ਸਮਝ ਕੇ ਕੱਟੇ ਕੌਡੀਆਂ ਕਰ ਦਿੰਦਾ ਰਿਹਾ। ਉਸ ਉਮਰੇ ਇੱਕ ਤਾਂ ਜ਼ਿੰਦਗੀ ਦੇ ਵੱਡੇ ਤਜਰਬੇ ਨਹੀਂ ਹੁੰਦੇ ਤੇ ਨਾ ਹੀ ਮੈਂ ਚਾਹੁੰਦਾ ਹੁੰਦਾ ਕਿ ਮਸੀਂ ਮਿਲੇ ਰੋਮਾਂਚਕ ਪਲਾਂ ਨੂੰ ਗੰਭੀਰਤਾ ਦੀ ਭੇਟ ਚੜ੍ਹਾ ਕੇ ਗਵਾ ਦਈਏ। ਚੜ੍ਹਦੀ ਉਮਰ ਦੇ ਜੋਸ਼ ਦੀ ਲਗਾਮ ਕੱਸ ਕੇ ਫੜਦਿਆਂ ਅਸੀਂ ਵੱਡਿਆਂ ਦੀ ਇੱਜ਼ਤ ਦਾ ਸਵਾਲ ਕਦੇ ਹਉ ਪਰੇ ਕਦੇ ਨਹੀਂ ਸੀ ਕੀਤਾ। ਮਿਲਣਾ ਵੀ ਤੇ ਉਦੋਂ ਲੁਕ-ਲੁਕ ਕੇ ਪੈਂਦਾ ਸੀ। ਹੁਣ ਵਰਗੇ ਮੌਕੇ ਥੋੜ੍ਹੀ ਹੁੰਦੇ ਸੀ। ਤੈਨੂੰ ਪਤਾ ਹੀ ਹੋਊ, ਤੂੰ ਵੀ ਤੇ ਉਮਰ ਦੇ ਉਹ ਪੱਤਣ ਪਾਰ ਕੀਤਾ ਹੀ ਆ। ਇੰਜ ਦੀਆਂ ਮਿਲਣੀਆਂ ਮੌਕੇ ਘੜੀਆਂ ਦੀਆਂ ਸੂਈਆਂ ਬਹੁਤ ਤੇਜ਼ ਦੌੜਨ ਲੱਗ ਜਾਂਦੀਆਂ। ਕੁਝ ਦਿਨ ਮਿਲ ਨਾ ਸਕਣਾ ਸਾਨੂੰ ਔਖਾ-ਔਖਾ ਲੱਗਦਾ ਹੈ। ਉਸ ਤੋਂ ਪਹਿਲੀ ਮਿਲਣੀ ਦਾ ਚੇਤਾ ਕਰਦਿਆਂ ਸਾਨੂੰ ਲੱਗਣਾ ਜਿਵੇਂ ਸਾਲ ਲੰਘ ਗਿਆ ਹੋਵੇ। ਹਰਪਾਲ ਦੀਆਂ ਅੱਖਾਂ ਦੀ ਚਮਕ ਤੇ ਆਵਾਜ਼ ਵਿਚਲਾ ਪ੍ਰਗਟਾਵਾ ਗਵਾਹੀ ਭਰ ਰਿਹਾ ਸੀ ਕਿ ਉਹ ਵੀ ਜੋ ਦੱਸ ਰਿਹਾ, ਇਹ ਉਸਦੇ ਮਨ ਦੀਆਂ ਖੁੱਲ੍ਹ ਰਹੀਆਂ ਪਰਤਾਂ ਨੇ। ਮੈਨੂੰ ਉਸ ਵਿੱਚ ਕਿਤੇ ਵੀ ਕੁਝ ਬਣਾਵਟੀ ਨਹੀਂ ਸੀ ਲੱਗ ਰਿਹਾ। ਉਸਦਾ ਲਹਿਜ਼ਾ ਵੀ ਬੇਝਿਜਕ ਤੇ ਦਮਦਾਰ ਬਣਦਾ ਜਾ ਰਿਹਾ ਸੀ। ਥੋੜ੍ਹੇ ਠਹਿਰਾਅ ਤੋਂ ਬਾਅਦ ਉਸਨੇ ਯਾਦਾਂ ਵਾਲਾ ਵਰਕਾ ਪਲਟਿਆ ਤੇ ਸ਼ੁਰੂ ਹੋ ਗਿਆ। ਚਾਰ ਕੁ ਸਾਲਾਂ ਬਾਅਦ ਉਹ ਸਮਾਂ ਆ ਗਿਆ ਜਿਸ ਦੀ ਕਲਪਨਾ ਵੱਲ ਪ੍ਰੇਮੀਆਂ ਦਾ ਕਦੇ ਧਿਆਨ ਹੀ ਨਹੀਂ ਜਾਂਦਾ ਤੇ ਜੇਕਰ ਕਦੇ ਸੋਚਿਆ ਤਾਂ ਨਾਲ ਦੀ ਨਾਲ ਉਸਦੇ ਹੱਲ ਦੀਆਂ ਵਿਉਂਤਾਂ ਵੀ ਗੁੰਦ ਲਈਆਂ ਜਾਂਦੀਆਂ।
ਆਖਿਰ ਇੱਕ ਦਿਨ ਉਹ ਵੀ ਆ ਗਿਆ। ਉਸਦੇ ਬਾਪ ਦੇ ਕਿਰਦਾਰ ਕਾਰਨ ਉਹ ਡਰ ਕਦੇ ਦੇ ਪਨਪਦਾ ਹੁੰਦਾ ਸੀ, ਪਰ ਅਸੀਂ ਗੰਭੀਰ ਕਦੇ ਨਹੀਂ ਸੀ ਹੋਏ। ਆਖਿਰ ਹੋਰਾਂ ਵਾਂਗ ਸਾਨੂੰ ਵੀ ਸੰਜੋਗਾਂ ਨੂੰ ਦੋਸ਼ ਦੇ ਕੇ ਮਨ ਨੂੰ ਸਮਝਾਉਣ ਵਾਲਾ ਰਾਹ ਫੜਨਾ ਪੈ ਗਿਆ। ਸ਼ੁਰੂ-ਸ਼ੁਰੂ 'ਚ ਤਾਂ ਉਵੇਂ ਹੀ ਮਹਿਸੂਸ ਹੋਇਆ ਸੀ ਜਿਵੇਂ ਮੇਰਾ ਬਾਪ 47 ਦੀ ਵੰਡ ਕਾਰਨ ਵਸਦੇ ਰਸਦੇ ਘਰ-ਬਾਰ ਪਾਕਿਸਤਾਨ ਵਿੱਚ ਛੱਡ ਆਉਣ ਦੇ ਗ਼ਮ ਵਿੱਚ ਰਾਤ ਨੂੰ ਉੱਠ-ਉੱਠ ਕੇ ਰੋਇਆ ਕਰਦਾ ਸੀ। ਮੇਰੀ ਦਾਦੀ ਦੱਸਿਆ ਕਰਦੀ ਸੀ ਇਸ ਬਾਰੇ ਬੜਾ ਕੁਝ। ਖੈਰ, ਸਮਾਂ ਬੀਤਣ ਨਾਲ ਅਸੀਂ ਵਿਛੋੜੇ ਦੀਆਂ ਚੀਸਾਂ ਦੇ ਆਦੀ ਹੁੰਦੇ ਗਏ ਤੇ ਜ਼ਿੰਦਗੀ ਨੂੰ ਫਿਰ ਤੋਂ ਸਵਾਰਨ ਵਾਲੇ ਰਾਹ ਲੱਭਣ ਲੱਗੇ। ਲੰਬੇ ਸਮੇਂ ਦੇ ਜ਼ਖ਼ਮਾਂ ਨੂੰ ਭੁਲਾਉਣ ਲਈ ਸਾਡੇ ਯਤਨ ਸਾਕਾਰਥ ਹੁੰਦੇ ਗਏ ਤੇ ਅਸੀਂ ਦੋਹੇਂ ਵਸਾਏ ਹੋਏ ਆਪਣੇ-ਆਪਣੇ ਘਰਾਂ ਨੂੰ ਰੁਸ਼ਨਾਉਣ ਲੱਗ ਪਏ। ਸਮਝ ਆ ਗਿਆ ਸੀ ਕਿ ਉਹਨਾਂ ਦਾ ਕੀ ਕਸੂਰ ਜਿਨ੍ਹਾਂ ਦੇ ਲੜ ਲੱਗੇ ਆਂ ਜਾਂ ਲਾਇਆ ਗਿਆ ਏ। ਫਿਰ ਤੋਂ ਆਪਸ ਵਿੱਚ ਕੀਤੇ ਅਹਿਦ ਤਹਿਤ ਅਸੀਂ ਦੋਵੇਂ ਆਪਣੇ ਜੀਵਨ ਸਾਥੀਆਂ ਨੂੰ ਸਮਰਪਿਤ ਹੋ ਗਏ ਤੇ ਸਾਡੀਆਂ ਗ੍ਰਹਿਸਤੀ ਗੱਡੀਆਂ ਆਪਣੀਆਂ-ਆਪਣੀਆਂ ਲਾਈਨਾਂ ਉੱਤੇ ਤੇਜ਼ੀ ਨਾਲ ਦੌੜਨ ਲੱਗੀਆਂ। ਅਸੀਂ ਇੱਕ ਦੂਜੇ ਦੀ ਯਾਦ ਨੂੰ ਗਲ ਲਾ ਲਿਆ ਹੋਇਆ ਸੀ। ਫੁਰਸਤ ਦੇ ਪਲਾਂ ਵਿੱਚ ਉਹਨਾਂ ਦਿਨਾਂ ਦੀਆਂ ਗੱਲਾਂ ਚੇਤੇ ਕਰਕੇ ਅਸੀਂ ਸਰਸ਼ਾਰ ਹੋਣ ਲੱਗ ਪਏ, ਪਰ ਕਦੇ ਨਾ ਕਦੇ ਮਿਲਣ ਦੀ ਉਮੀਦ ਸਾਡੇ ਦੋਹਾਂ ਦੇ ਮਨਾਂ ਵਿੱਚ ਕਾਇਮ ਰਹਿੰਦੀ। ਕਹਿੰਦੇ ਨੇ ਨਾ, ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਇਸ ਵਾਰ ਉਹ ਫਲ ਆਪ ਹੀ ਸਾਡੀ ਝੋਲੀ ਆਣ ਡਿੱਗਾ। ਮੈਂ ਦੇਖਿਆ ਹਰਪਾਲ ਦੀ ਆਵਾਜ਼ ਕੁਝ ਭਾਰੀ ਜਿਹੀ ਹੋ ਰਹੀ ਸੀ। ਉਸਨੇ ਆਪੇ ਹੀ ਕੋਲ ਪਈ ਵਾਟਰ ਬੋਤਲ 'ਚੋਂ ਦੋ ਤਿੰਨ ਘੁੱਟ ਭਰੇ, ਇੱਧਰ-ਉੱਧਰ ਵੇਖਿਆ ਤੇ ਮੇਰੇ ਕਹਿਣ ਤੋਂ ਪਹਿਲਾਂ ਹੀ ਅਗਾਂਹ ਤੁਰ ਪਿਆ। ਸਮੇਂ ਦੀਆਂ ਸੂਈਆਂ ਨੇ ਗੇੜੇ ਕੱਢ-ਕੱਢ ਕੇ ਦਹਾਕਿਆਂ ਦਾ ਸਫ਼ਰ ਮੁਕਾ ਲਿਆ। ਸਦੀ ਦਾ ਨੰਬਰ ਤੇ ਮੁਹਾਂਦਰਾ ਬਦਲ ਗਿਆ ਹੋਇਆ। ਆਪੋ ਆਪਣੀਆਂ ਕਬੀਲਦਾਰੀਆਂ ਨਿਪਟਾ ਕੇ ਵਿਹਲੇ ਹੋ ਚੁੱਕੇ ਆਂ ਅਸੀਂ ਦੋਵੇਂ। ਐਤਕੀਂ ਪਿੰਡ ਜਾਣ ਤੋਂ ਕੁਝ ਦਿਨ ਬਾਅਦ ਉਸ ਨਾਲ ਅਚਾਨਕ ਮੇਲ ਹੋ ਗਿਆ। ਲੁਕੋ-ਲੁਕ ਦੀ ਚਿੰਤਾ ਖ਼ਤਮ ਹੋ ਗਈ, ਪਰ ਹੁਣ ਉਦੋਂ ਵਰਗੀ ਡਰਾਉਣੀ ਵੀ ਤੇ ਨਹੀਂ ਨਾ ਰਹੀ। ਉਂਜ ਵੀ ਇੰਨੇ ਸਾਲਾਂ 'ਚ ਜ਼ਮਾਨੇ ਨੇ ਕਿੰਨੀ ਤਰੱਕੀ ਕਰ ਲਈ ਹੋਈ ਐ। ਲੋਕਾਂ ਦੀ ਨਜ਼ਰ ਤੋਂ ਬਚਣ ਦੇ ਬਥੇਰੇ ਵਸੀਲੇ ਨੇ ਹੁਣ। ਥਾਂ-ਥਾਂ ਉੱਤੇ ਹੋਟਲ-ਮੋਟਲ ਖੁੱਲ੍ਹ ਗਏ ਹੋਏ ਨੇ। ਉਸ ਦਿਨ ਮੈਂ ਨਕੋਦਰ ਕੋਲ ਕਿਸੇ ਦੋਸਤ ਨੂੰ ਮਿਲਣ ਜਾਂਦੇ ਹੋਏ ਆਪਣੇ ਸ਼ਹਿਰ ਦੇ ਰੇਲਵੇ ਸਟੇਸ਼ਨ ਮੂਹਰਿਓਂ ਲੰਘ ਰਿਹਾ ਸਾਂ। ਰੇਲ ਲਾਈਨਾਂ ਉੱਪਰ ਪੁਲ ਤੋਂ ਲੰਘਦਿਆਂ ਮੈਂ ਵੇਖਿਆ ਸੀ ਕਿ ਦਿੱਲੀਓਂ ਆਈ ਸ਼ਤਾਬਦੀ ਰੇਲ ਗੱਡੀ ਸਟੇਸ਼ਨ ਉੱਤੇ ਖੜ੍ਹੀ ਸੀ ਉਸ ਵੇਲੇ। ਸੱਜੇ ਹੱਥ ਬਾਜ਼ਾਰ ਵਾਲਾ ਮੋੜ ਕੱਟਣ ਹੀ ਲੱਗਾ ਸੀ ਕਿ ਮੇਰੀ ਕਾਰ ਦੇ ਮੂਹਰੇ ਸੜਕ ਦੇ ਵਿਚਕਾਰ ਜਾ ਰਹੇ ਸਾਈਕਲ ਵਾਲੇ ਦੇ ਕੈਰੀਅਰ ਉੱਤੋਂ ਪਾਸੇ ਨੂੰ ਉੱਲਰੀ ਹੋਈ ਗਠੜੀ ਡਿੱਗ ਗਈ। ਗੱਡੜੀ ਨੂੰ ਕਾਰ ਹੇਠ ਆਉਣ ਤੋਂ ਬਚਾਉਣ ਲਈ ਬ੍ਰੇਕ ਮਾਰਨੀ ਸੁਭਾਵਿਕ ਸੀ। ਅਚਾਨਕ ਮੇਰੀ ਨਜ਼ਰ ਖੱਬੇ ਪਾਸੇ ਕਿਸੇ 'ਤੇ ਪਈ। ਜਾਣੇ-ਪਛਾਣੇ ਚਿਹਰੇ ਵਾਲੀ ਔਰਤ ਆਟੋ ਵਾਲੇ ਨੂੰ ਕੁਝ ਕਹਿ ਰਹੀ ਸੀ। ਆਮ ਕਰਕੇ ਕਿਸੇ ਵੱਲ ਵੇਖਿਆ ਮਨ ਆਪਣੇ ਆਪ ਮਨ ਨੂੰ ਸਵਾਲ ਵੀ ਕਰ ਲੈਂਦਾ ਹੈ ਤੇ ਫਿਰ ਆਪੇ ਹੀ ਜਵਾਬ ਦੇ ਦਿੰਦਾ ਹੈ। ਅੱਖਾਂ ਰਾਹੀਂ ਮਨ ਤੱਕ ਪਹੁੰਚੀ ਉਹ ਔਰਤ ਬਾਰੇ ਵੀ ਮਨ ਨੇ ਆਪੇ ਜਵਾਬ ਦੇ ਲਿਆ। ਸ਼ਤਾਬਦੀ ਤੋਂ ਉਤਰ ਕੇ ਉਸਨੇ ਕਿਤੇ ਜਾਣ ਲਈ ਆਟੋ ਲੈਣਾ ਹੋਊ। ਪਰ ਉਸ ਜਵਾਬ ਨਾਲ ਸਵਾਲ ਕਰਨ ਵਾਲੇ ਮਨ ਦੀ ਤਸੱਲੀ ਨਹੀਂ ਸੀ ਹੋਈ। ਮਨਾਂ 'ਚ ਵੱਸਣ ਵਾਲਿਆਂ ਦੀ ਪਹਿਚਾਣ ਵਿੱਚ ਮੁੱਦਤਾਂ ਬਾਅਦ ਵੀ ਭੁਲੇਖਾ ਨਹੀਂ ਖਾਂਦੀਆਂ ਸਾਡੀਆਂ ਅੱਖਾਂ। ਸ਼ੀਸ਼ੇ ਵਿੱਚੋਂ ਸਾਡੀਆਂ ਨਜ਼ਰਾਂ ਮਿਲੀਆਂ। ਮੈਂ ਅਜੇ ਇਸ਼ਾਰਾ ਕਰਨ ਬਾਰੇ ਸੋਚ ਹੀ ਰਿਹਾ ਸੀ ਕਿ ਉਸਨੇ ਤੇਜ਼ੀ ਨਾਲ ਆ ਕੇ ਖਿੜਕੀ ਦੇ ਹੈਂਡਲ ਨੂੰ ਹੱਥ ਪਾ ਲਿਆ। ਸਮਝਣ 'ਚ ਦੇਰ ਨਾ ਲੱਗੀ ਕਿ ਮਿਲਾ ਦੇ ਰੱਬਾ ਦੀ ਤਾਂਘ ਉਸਦੇ ਮਨ 'ਚ ਮੇਰੇ ਨਾਲੋਂ ਤਿੱਖੀ ਸੀ। ਇਸ ਤੋਂ ਪਹਿਲਾਂ ਕਿ ਰਸਤਾ ਰੋਕੀ ਖੜ੍ਹੇ ਮੈਨੂੰ ਪਿੱਛੋਂ ਕੋਈ ਹਾਰਨ ਮਾਰਦਾ, ਉਹਦੇ ਮੂਹਰਲੀ ਸੀਟ ਉੱਤੇ ਬੈਠਦੇ ਹੀ ਮੈਂ ਕਾਰ ਤੋਰ ਲਈ। ਉਸੇ ਸਾਈਕਲ ਵਾਲੇ ਕੋਲ ਲੰਘੇ ਤਾਂ ਉਹਨੇ ਸ਼ੁਕਰਾਨੇ ਵਜੋਂ ਸਿਰ ਝੁਕਾਇਆ। ਬ੍ਰੇਕ ਮਾਰ ਕੇ ਉਸਦਾ ਸਮਾਨ ਖਰਾਬ ਹੋਣੋਂ ਬਚਾਉਣ ਦਾ ਧੰਨਵਾਦ ਕਰ ਰਿਹਾ ਸੀ ਉਹ। ਮੈਂ ਉਸਨੂੰ ਕਿਵੇਂ ਦੱਸਦਾ ਕਿ ਭਾਈ, ਤੇਰੇ ਸਮਾਨ ਨੇ ਤਾਂ ਮੇਰੀ ਉਹ ਮੁਰਾਦ ਪੂਰੀ ਕਰਵਾ ਦਿੱਤੀ, ਜਿਸ ਲਈ ਮੈਂ ਕਿੰਨੇ ਸਾਲਾਂ ਤੋਂ ਰੱਬ ਧਿਆ ਰਿਹਾ ਸੀ। ਮੁੱਢਲੀ ਤੇ ਰਸਮੀ ਗੱਲਬਾਤ 'ਚ ਅਮਰਜੀਤ ਨੇ ਦੱਸਿਆ ਕਿ ਉਹ ਕਿਸੇ ਕੰਮ ਦਿੱਲੀ ਗਈ ਸੀ ਤੇ ਅੱਜ ਆਪਣੇ ਸ਼ਹਿਰ ਤੋਂ ਪਹਿਲਾਂ ਕਿਸੇ ਰਿਸ਼ਤੇਦਾਰ ਕੋਲ ਕਪੂਰਥਲੇ ਜਾਣ ਦਾ ਪ੍ਰੋਗਰਾਮ ਹੈ, ਜਿਸ ਨੂੰ ਹੁਣ ਟਾਲਿਆ ਜਾ ਸਕਦਾ। ਜੇ ਮੁੱਦਤਾਂ ਬਾਅਦ ਮਿਲੇ ਆਂ ਤਾਂ ਦੁੱਖ-ਸੁੱਖ ਫਰੋਲਣ ਲਈ ਕਈ ਘੰਟੇ ਤਾਂ ਚਾਹੀਦੇ ਹੀ ਨੇ। ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਆਪ ਹੀ ਬੋਲ ਪਈ, ਮੇਰੇ ਲਈ ਭਲਾ ਇਸ ਤੋਂ ਵੱਧ ਹੋਰ ਕਿਹੜੀ ਖੁਸ਼ੀ ਹੋਣੀ ਸੀ? ਕੁਝ ਹੋਰ ਕਹਿਣ ਦੀ ਥਾਂ ਮੈਂ ਉਸ ਨੂੰ ਉੱਤੋਂ ਦੀ ਵਲਿਆ, ਇਸ ਦਾ ਮਤਲਬ ਤੂੰ ਅਜੇ ਵੀ ਮੇਰੇ ਮਨ ਆਈ ਬੁੱਝ ਲੈਂਦੀ ਐਂ। ਉਸ ਦਿਨ ਦੇ ਦੋਹਾਂ ਦੇ ਅਗਲੇ ਪ੍ਰੋਗਰਾਮਾਂ ਉੱਤੇ ਲਕੀਰ ਫੇਰ ਗਈ ਤੇ ਕੱਲ੍ਹ ਤੱਕ ਇਕੱਠੇ ਸਮਾਂ ਬਿਤਾਉਣਾ ਤੈਅ ਹੋ ਗਿਆ। ਇਕਾਂਤ ਜਿਹੇ ਹੋਟਲ 'ਚ ਜਾ ਕੇ ਕਮਰਾ ਲੈ ਕੇ ਖਾਣੇ ਦਾ ਆਰਡਰ ਦੇਣ ਤੋਂ ਪਹਿਲਾਂ ਉਸ ਤੋਂ ਪਸੰਦ ਪੁੱਛੀ, ਭੁੱਲ ਗਈ ਮੇਰੀ ਪਸੰਦ? ਉਸਦਾ ਜਵਾਬ ਸੁਣ ਕੇ ਮੈਂ ਉਸੇ ਵੇਲੇ ਤਾਂ ਫਸਿਆ ਮਹਿਸੂਸ ਕਰਨ ਲੱਗਾ। ਮੈਂ ਆਪਣੀ ਸੋਚ ਵਾਲਾ ਘੋੜਾ 45 ਸਾਲ ਪਿੱਛੇ ਦੌੜਾਉਣ ਲੱਗ ਪਿਆ ਤੇ ਨਾਲ ਦੀ ਨਾਲ ਮੇਜ਼ 'ਤੇ ਪਏ ਮੈਨਿਊ ਕਾਰਡ ਦੀਆਂ ਤਹਿਆਂ ਫਰੋਲਣ ਲੱਗ ਪਿਆ। 2 ਮਿੰਟਾਂ ਵਿੱਚ ਮੈਂ ਅਮਰਜੀਤ ਦੀ ਪਸੰਦ ਵਾਲੇ ਖਾਣੇ ਵੇਟਰ ਵਾਲੇ ਕਾਗਜ਼ 'ਤੇ ਲਿਖ ਦਿੱਤੇ। ਕੁਝ ਦੇਰ ਬਾਅਦ ਮੇਜ਼ 'ਤੇ ਲੱਗੇ ਖਾਣੇ ਤੋਂ ਢੱਕਣ ਲਾਹੁੰਦੇ ਹੋਏ ਉਹ ਹੈਰਾਨ ਜਿਹੀ ਹੋਈ ਜਾ ਰਹੀ ਸੀ। ਮੈਨੂੰ ਉਸਦੇ ਪਸੰਦੀਦਾ ਸਵਾਦ ਅਜੇ ਵੀ ਯਾਦ ਹਨ। ਯਾਦਾਂ ਦੀਆਂ ਪਟਾਰੀਆਂ 'ਤੇ ਢੱਕਣ ਲਾ ਕੇ ਸਾਂਝੇ ਕਰਦਿਆਂ 3 ਘੰਟੇ ਕਦੋਂ ਲੰਘ ਗਏ, ਸਾਨੂੰ ਪਤਾ ਹੀ ਨਾ ਲੱਗਾ। ਥੋੜ੍ਹੀ ਸਹਿਜ ਹੋਣ ਲਈ ਕੌਫੀ ਮੰਗਵਾ ਲਈ। ਕੁਝ ਦੇਰ ਚਾਹ ਤੇ ਕੌਫੀ ਵਿਚਲਾ ਫ਼ਰਕ ਫਰੋਲਦੇ ਰਹੇ। ਕੱਪ ਖਾਲੀ ਕਰਕੇ ਕਹਿੰਦੀ, ਤੁਹਾਨੂੰ ਉਹ ਸਵਾਲ ਯਾਦ ਹੈ, ਜਿਸ ਦਾ ਤੁਸੀਂ ਕਦੇ ਜਵਾਬ ਨਹੀਂ ਸੀ ਦਿੱਤਾ? ਪਰਿਵਾਰ ਦੇ ਜੀਅ ਦੀ ਮੌਤ ਤੋਂ ਬਾਅਦ ਵੀ ਉਸ ਪ੍ਰਤੀ ਖਟਾਸ ਉਵੇਂ ਦੀ ਉਵੇਂ ਬਣੀ ਰਹਿਣ ਵਾਲਾ? ਹਾਂ, ਆਪਣੇ ਰਸਤੇ ਵੱਖ-ਵੱਖ ਹੋਣ ਤੋਂ ਬਾਅਦ ਮੈਨੂੰ ਉਸ ਦਾ ਜਵਾਬ ਮਿਲ ਗਿਆ ਸੀ। ਸੁਭਾਵਿਕ ਜਿਹੇ ਹੀ ਮੇਰੇ ਮੂੰਹੋਂ ਨਿਕਲ ਗਿਆ, ਮਨਾਂ ਵਿੱਚ ਮੈਲ ਨਾ ਹੋਵੇ ਤਾਂ ਸੱਚ ਬੋਲਣ ਲੱਗਿਆਂ ਗੱਲ ਨੂੰ ਲਿਫ਼ਾਫ਼ੇਬਾਜ਼ੀ ਨਾਲ ਚੋਪੜਨ ਦੀ ਲੋੜ ਨਹੀਂ ਪੈਂਦੀ। ਇਹ ਗੱਲ ਸਾਡੇ ਪ੍ਰੋਫੈਸਰ ਵੀ ਕਹਿੰਦੇ ਹੁੰਦੇ ਸੀ। ਕਹਿੰਦੀ, ਜਵਾਬ ਤੇ ਕੁਝ ਸਾਲ ਹੋਏ ਮੈਂ ਲੱਭ ਵੀ ਲਿਆ। ਪਰ ਅੱਜ ਤੁਹਾਡੇ ਮੂੰਹੋਂ ਸੁਣਨਾ ਜ਼ਿਆਦਾ ਚੰਗਾ ਲੱਗੂ। ਤੇ ਸੋਫ਼ੇ ਦੇ ਦੂਜੇ ਕੋਨੇ ਲੱਤਾਂ ਪਸਾਰ ਬੈਠੀ ਹੋਈ ਨੇ ਅੱਖਾਂ ਫੈਲਾ ਕੰਨਾਂ ਦੀ ਤਾਰ ਵਿਚਲਾ ਕਰੰਟ ਤੇਜ਼ ਕਰ ਲਿਆ। ਮੈਂ ਵਾਅਦਾ ਲਿਆ ਕਿ ਜੇ ਇਸ ਦੇ ਉੱਤਰ ਨੂੰ ਉਘਾੜਨ ਲਈ ਉਸ ਨੂੰ ਸਿੱਧਾ ਸਵਾਲ ਕਰਾਂ ਤਾਂ ਬੁਰਾ ਨਾ ਮਨਾਵੇ। ਉਹ ਮੇਰੇ ਵੱਲ ਉੱਲਰੀ, ਹੱਥ 'ਤੇ ਹੱਥ ਰੱਖਿਆ ਤੇ ਮੈਂ ਘਟਨਾਵਾਂ ਦੀ ਲੜੀ ਛੋਹ ਦਿੱਤੀ।
ਅਸਲ 'ਚ ਜਵਾਬ ਦੇਣ ਤੋਂ ਪਹਿਲਾਂ ਮੈਂ ਭੂਮਿਕਾ ਬੰਨ੍ਹਣ ਲਈ ਕੁਝ ਸਮਾਂ ਲੈਣਾ ਚਾਹੁੰਦਾ ਸੀ। ਲੰਬਾ ਜਿਹਾ ਸਾਹ ਲੈ ਕੇ ਤੇ ਹੌਸਲੇ ਜਿਹੇ ਨਾਲ ਮੈਂ ਆਪਣੇ ਹੱਥ ਉੱਤੇ ਉਸ ਦੇ ਹੱਥ ਉੱਤੇ ਆਪਣਾ ਦੂਜਾ ਹੱਥ ਰੱਖ ਕੇ ਘੁੱਟਿਆ ਤੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸ਼ੁਰੂ ਹੋ ਗਿਆ। ਅਮਰਜੀਤ, ਹੁਣ ਤੱਕ ਹੰਢਾਈ ਜ਼ਿੰਦਗੀ ਤੇ ਤਜਰਬਿਆਂ 'ਚੋਂ ਤੂੰ ਇਹ ਜ਼ਰੂਰ ਸਿੱਖ ਲਿਆ ਹੋਊ ਕਿ ਅਚਾਨਕ ਜਾਂ ਸੋਚ ਸਮਝ ਕੇ ਆਪਣੇ ਮਨ 'ਚ ਥਾਂ ਬਣਾਉਣ ਵਾਲੇ ਨੂੰ ਮਨੋਂ ਕੱਢ ਸਕਣਾ ਸਾਡੇ ਵੱਸੋਂ ਬਾਹਰੀ ਗੱਲ ਹੋ ਜਾਂਦਾ। ਚੰਗੇ ਜੀਵਨ ਸਾਥੀ ਦਾ ਸੁਪਨਾ ਹਰੇਕ ਨੌਜਵਾਨ ਤੇ ਮੁਟਿਆਰ ਦੇ ਮਨ ਵਿੱਚ ਹੁੰਦਾ। ਇਹ ਕੁਦਰਤ ਦਾ ਅਸੂਲ ਵੀ ਹੈ ਤੇ ਦੁਨਿਆਵੀ ਵਰਤਾਰਾ ਵੀ। ਮਾਪੇ ਆਪਣੇ ਵੱਲੋਂ ਤਾਂ ਬੱਚਿਆਂ ਦਾ ਚੰਗਾ ਸੋਚਣ ਪੱਖੋਂ ਕਸਰ ਨਹੀਂ ਛੱਡਦੇ, ਪਰ ਜੇ ਮਾਪੇ ਬੱਚਿਆਂ ਦੇ ਅਰਮਾਨਾਂ ਦੇ ਸੌਦੇ ਕਰਕੇ ਆਪਣੇ ਸਵਾਰਥ ਪੂਰੇ ਕਰਨ ਲੱਗ ਜਾਣ ਤਾਂ। ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਉਹ ਬੋਲ ਪਈ। ਇਹ ਗੱਲ ਤੋਂ ਉਹ ਆਪਣੇ ਆਪ 'ਤੇ ਕਾਬੂ ਨਹੀਂ ਸੀ ਰੱਖ ਸਕੀ। ਉਸ ਦੇ ਮੂੰਹੋਂ ਅਚਾਨਕ ਇਹ ਸੁਣ ਮੈਨੂੰ ਹੈਰਾਨੀ ਵੀ ਹੋਈ ਸੀ। ਉਹਦੇ ਚਿਹਰੇ ਦਾ ਰੰਗ ਬਦਲ ਗਿਆ। ਸਾਫ਼ ਦਿਸਦੇ ਮੱਥੇ ਉੱਤੇ ਤਿਊੜੀਆਂ ਦੀਆਂ ਹਲਕੀਆਂ ਲਕੀਰਾਂ ਬਣ ਗਈਆਂ ਸੀ। ਉਸ ਦੇ ਤੇਵਰਾਂ ਤੋਂ ਮੈਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਸ ਨੇ ਆਪਣੇ ਸਵਾਲ ਦਾ ਜਵਾਬ ਆਪੇ ਲੱਭ ਲਿਆ ਹੋਇਆ। ਫਿਰ ਵੀ ਮੈਂ ਅਗਲੀ ਗੱਲ ਉਸ ਦੇ ਮੂੰਹੋਂ ਸੁਣਨਾ ਚਾਹੁੰਦਾ ਸੀ। ਆਪਣਿਆਂ ਦੇ ਮੂੰਹੋਂ ਸੁਣਨ ਵਿੱਚ ਹੀ ਵੱਖਰਾ ਆਨੰਦ ਹੁੰਦਾ, ਇਹ ਅਹਿਸਾਸ ਵੀ ਸੀ ਮੈਨੂੰ। ਮੈਂ ਮੇਜ਼ 'ਤੇ ਪਿਆ ਪਾਣੀ ਦਾ ਗਲਾਸ ਉਸ ਮੂਹਰੇ ਕੀਤਾ ਤਾਂ ਕਿ ਉਹ ਥੋੜ੍ਹਾ ਠਰਮੇ ਵਿੱਚ ਆ ਜਾਵੇ। ਉਸ ਨੇ ਦੋ ਘੁੱਟਾਂ ਭਰੀਆਂ ਤੇ ਗਲਾਸ ਰੱਖ ਕੇ ਸ਼ੁਰੂ ਹੋ ਗਈ। ਲੱਗਿਆ ਜਿਵੇਂ ਇਸ ਮਾਮਲੇ ਬਾਰੇ ਉਸ ਦੇ ਮਨ ਵਿੱਚ ਕੋਈ ਭਾਂਬੜ ਮੱਚ ਰਿਹਾ ਸੀ। ਉਹ ਭਾਂਬੜ ਜਿਸ ਦਾ ਸੇਕ ਉਸ ਨੂੰ ਹੁਣ ਤੱਕ ਸਹਿਣਾ ਪੈ ਰਿਹਾ ਹੋਵੇ। ਸ਼ਾਇਦ ਮਨ ਫਰੋਲ ਕੇ ਉਹ ਸ਼ਾਂਤ ਹੋਣਾ ਚਾਹੁੰਦੀ ਹੋਵੇ। ਵਿਛੜਨ ਤੋਂ ਬਾਅਦ ਸਾਨੂੰ ਖੁੱਲ੍ਹ ਕੇ ਗੱਲਾਂ ਕਰਨ ਦਾ ਕਦੇ ਸਮਾਂ ਵੀ ਤੇ ਨਹੀਂ ਸੀ ਮਿਲਿਆ। ਪਤਾ ਨਹੀਂ ਕਦੋਂ ਤੋਂ ਉਹਦੇ ਮਨ ਵਿੱਚ ਬਣੀਆਂ ਇਹ ਗੰਢਾਂ ਪੀਡੀਆਂ ਹੋਈ ਜਾਂਦੀਆਂ ਹੋਣਗੀਆਂ। ਮੈਂ ਵੇਖਿਆ, ਯਾਦਾਂ ਦੀ ਕੁੜੱਤਣ ਅਮਰਜੀਤ ਦੇ ਚਿਹਰੇ ਤੋਂ ਪੜ੍ਹੀ ਜਾ ਸਕਦੀ ਸੀ। ਮੈਂ ਅੱਖਾਂ ਉਸ ਦੇ ਚਿਹਰੇ 'ਤੇ ਗੱਡ ਦਿੱਤੀਆਂ। ਉਹਨੇ ਸੋਫੇ ਦੀ ਢੋਅ ਛੱਡੀ ਤੇ ਥੋੜ੍ਹਾ ਅਗਾਂਹ ਨੂੰ ਸਹਿਜ ਜਿਹੀ ਹੋ ਕੇ ਬੈਠ ਗਈ। ਇਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਪਾਪਾ ਜੀ ਬਾਹਰ ਮੂੰਹ ਮਾਰਨ ਦੇ ਆਦੀ ਸਨ ਤੇ ਮੇਰੀ ਮਾਂ ਨੂੰ ਪਾਪੇ ਦੀ ਰੰਗੀਨ ਮਿਜ਼ਾਜੀ ਦਾ ਪਤਾ ਸੀ। ਦੋਹਾਂ ਜੀਆਂ ਦੇ ਭੇਦ ਇੱਕ ਦੂਜੇ ਤੋਂ ਲੁਕੋਏ ਥੋੜ੍ਹੇ ਜਾ ਸਕਦੇ ਨੇ। ਜਿੰਨੀ ਕੁ ਵਾਹ ਲੱਗਦੀ, ਬੀਬੀ ਬਿੜਕ ਤਾਂ ਰੱਖਦੀ, ਪਰ ਨਾਲ-ਨਾਲ ਥੋੜ੍ਹਾ ਜਾ ਸਕਦੀ ਸੀ। ਬੀਬੀ ਨੂੰ ਤਾਂ ਸਾਡੀ ਸਾਰੀ ਗੱਲ ਦਾ ਪਤਾ ਪਹਿਲੇ ਹੀ ਸਾਲ ਲੱਗ ਗਿਆ ਸੀ। ਸਿਆਣੀਆਂ ਮਾਵਾਂ ਤੋਂ ਧੀਆਂ ਦੇ ਮਨ ਦੀ ਗੱਲ ਸੁੱਕੀ ਥੋੜ੍ਹਾ ਰਹਿ ਸਕਦੀ ਹੈ। ਭਾਵੇਂ ਬੀਬੀ ਨੇ ਖੁੱਲ੍ਹ ਕੇ ਕਦੇ ਗੱਲ ਨਹੀਂ ਸੀ ਕੀਤੀ, ਪਰ ਮੈਨੂੰ ਉਹ ਇੰਜ ਦੇ ਇਸ਼ਾਰੇ ਕਈ ਵਾਰ ਦੇ ਚੁੱਕੀ ਸੀ। ਭੇਦ ਬਣਿਆ ਰੱਖਣ ਲਈ ਬੀਬੀ ਨੂੰ ਪਾਪਾ ਜੀ ਨੇ ਹੀ ਕਿਹਾ ਹੋਇਆ ਸੀ। ਸ਼ਾਇਦ ਉਹ ਮੌਕੇ ਦੀ ਉਡੀਕ ਵਿੱਚ ਸਨ। ਤੁਸੀਂ ਆਪ ਸੋਚੋ, ਜੇ ਉਹਨਾਂ ਦੋਹਾਂ ਦਾ ਮਨ ਨਾ ਬਣਿਆ ਹੁੰਦਾ ਤਾਂ ਉਹ ਸਾਨੂੰ ਇੰਨੀਆਂ ਖੁੱਲ੍ਹਾਂ ਕਿਵੇਂ ਦਿੰਦੇ? ਬੀਬੀ ਨੂੰ ਚਾਚਾ ਚਾਚੀ ਤੇ ਮਾਸੀਆਂ ਨਾਲ ਇੰਜ ਦੀਆਂ ਗੱਲਾਂ ਕਰਦਿਆਂ ਮੈਂ ਆਪ ਸੁਣਿਆ ਸੀ। ਆ ਮੇਰੀ ਸੱਸ ਦਾ ਪਤਾ ਨਹੀਂ ਕਿੱਥੇ ਤੇ ਕਿਵੇਂ ਮੇਲ ਹੋ ਗਿਆ ਪਾਪਾ ਜੀ ਨਾਲ। ਗਾਹੇ ਬਗਾਹੇ ਦੋਵੇਂ ਮਿਲ ਲੈਂਦੇ ਸਨ ਤੇ ਬੀਬੀ ਨੂੰ ਇਸ ਦਾ ਪਤਾ ਲੱਗ ਗਿਆ ਹੋਇਆ ਸੀ। ਮੇਲ ਮਿਲਾਪ ਕਰਦਿਆਂ ਹੀ ਇਸ ਨੇ ਪਾਪਾ ਜੀ 'ਤੇ ਪੱਟੂ ਪਾ ਲਿਆ ਜਾਂ ਪਾਪਾ ਜੀ ਇਸ ਦੇ ਬਹੁਤੇ ਹੀ ਰੀਝ ਗਏ। ਰਸੀਏ ਔਰਤ ਮਰਦ ਕਾਹਦੇ ਲਈ ਮਿਲਦੇ ਹੁੰਦੇ ਨੇ, ਇਹ ਤੇ ਮੈਨੂੰ ਦੱਸਣ ਦੀ ਲੋੜ ਨਹੀਂ।
ਯਾਦ ਕਰੋ ਪਾਪਾ ਜੀ, ਤੁਹਾਨੂੰ ਵੀ ਇੱਕ ਵਾਰ ਲੈ ਕੇ ਗਏ ਸੀ ਇਹਨਾਂ ਦੇ ਘਰ, ਪਰ ਇਹ ਘਰ ਨਹੀਂ ਸੀ ਉਸ ਦਿਨ। ਇਹਨਾਂ ਮਾਮਲਿਆਂ 'ਚ ਬੀਬੀ ਦੀ ਨਜ਼ਰ ਬੜੀ ਤੇਜ਼ ਸੀ ਤੇ ਉਹਨੂੰ ਇਹਨਾਂ ਦੇ ਮੇਲ-ਮਿਲਾਪ ਦੀ ਭਿਣਕ ਪੈ ਜਾਂਦੀ ਸੀ। ਇੱਕ ਵਾਰ ਮੇਰੀ ਸੱਸ ਸ਼ਾਮ ਵੇਲੇ ਸਾਡੇ ਘਰ ਆ ਗਈ ਤਾਂ ਬੀਬੀ ਨੇ ਪਾਪਾ ਜੀ ਨਾਲ ਗਿੱਟ-ਮਿੱਟ ਤੋਂ ਪਹਿਲਾਂ ਹੀ ਕਰਾਰੀਆਂ ਸੁਣਾ ਕੇ ਇਸ ਨੂੰ ਸ਼ਾਮ ਵੇਲੇ ਹੀ ਘਰੋਂ ਭਜਾ ਦਿੱਤਾ। ਸ਼ਾਇਦ ਬੀਬੀ ਤੋਂ ਉਸੇ ਬੇਇੱਜ਼ਤੀ ਦਾ ਬਦਲਾ ਲੈਣਾ ਜਾਂ ਬਿਨਾਂ ਰੋਕ-ਟੋਕ ਮਿਲਦੇ ਰਹਿਣ ਦਾ ਰਾਹ ਲੱਭ ਕੇ ਇਸ ਨੇ ਕੁੜਮਣੀ ਬਣਨ ਦੀ ਸਕੀਮ ਬਣਾਈ ਹੋਵੇ। ਮੈਨੂੰ ਨੂੰਹ ਬਣਾਉਣ ਲਈ ਇਹ ਡੈਡੀ ਉੱਤੇ ਡੋਰੇ ਪਾਉਣ ਲੱਗ ਪਈ। ਇਹ ਮੇਰੇ ਵਾਲਾ ਉਸਦੇ ਪਹਿਲੇ ਪਤੀ ਦਾ ਜੇਠਾ ਮੁੰਡਾ ਏ। ਮਰਦਾਂ ਤੋਂ ਕਿਵੇਂ ਵੱਡੀ ਤੋਂ ਵੱਡੀ ਹਾਂ ਕਰਵਾ ਜਾਂਦੀ ਹੈ। ਇਸ ਕੰਮ ਵਿੱਚ ਮਾਹਰ ਸੀ ਮੇਰੀ ਸੱਸ। ਪਹਿਲੇ ਪਤੀ ਦੇ ਮੁੰਡੇ ਛੱਡ ਕੇ ਫਿਰ ਤੋਂ ਘਰ ਵਸਾਉਣ ਲਈ ਉਸਨੇ ਗੁਰੂ ਨੂੰ ਆਪਣੇ ਉੱਤੇ ਦਿਆਲ ਕਰਵਾ ਲਿਆ ਸੀ। ਉਸ ਵਰਗੀਆਂ ਔਰਤਾਂ ਲਈ ਮਰਦਾਂ ਨੂੰ ਮਨਾਉਣਾ ਔਖਾ ਕੰਮ ਨਹੀਂ ਹੁੰਦਾ। ਸ਼ਾਇਦ ਮੇਲ-ਮਿਲਾਪ ਦੌਰਾਨ ਹੀ ਉਸਨੇ ਡੈਡੀ ਤੋਂ ਮੇਰੇ ਰਿਸ਼ਤੇ ਦੀ ਹਾਂ ਕਰਵਾਈ ਹੋਊ। ਬੀਬੀ ਨੂੰ ਸ਼ਗਨ ਤੋਂ ਪਹਿਲਾਂ ਮੁੰਡੇ ਦੀ ਅਸਲ ਪਹਿਚਾਣ ਨਾ ਦੱਸਣ ਦੀ ਸਕੀਮ ਇਸੇ ਚਲਾਕ ਔਰਤ ਨੇ ਘੜੀ ਹੋਊਗੀ। ਉਸ ਸਕੀਮ ਦਾ ਭੇਤ ਖੁੱਲ੍ਹਦੇ ਸਾਰ ਹੀ ਬੀਬੀ ਨੂੰ ਹਾਰਟ ਅਟੈਕ ਆਇਆ ਸੀ ਤੇ ਅਸੀਂ ਮਾਂਹ ਮੀਟਰ ਹੋ ਗਏ ਸਾਂ। ਇੰਜ ਮੇਰਾ ਇਹ ਰਿਸ਼ਤਾ ਮੇਰੀ ਮਾਂ ਦੀ ਬਲੀ ਦੇ ਕੇ ਪ੍ਰਵਾਨ ਚੜ੍ਹਾਇਆ ਗਿਆ। ਬੇਸ਼ੱਕ ਇਹ ਗੱਲਾਂ ਤੁਹਾਡੇ ਤੋਂ ਗੁੱਝੀਆਂ ਨਹੀਂ, ਪਰ ਅੱਜ ਆਪਣੇ ਮੂੰਹੋਂ ਦੱਸ ਕੇ ਮਨ ਦਾ ਭਾਰ ਹੌਲਾ ਕਰਨ ਨੂੰ ਜੀਅ ਕਰ ਆਇਆ ਮੇਰਾ। ਆਪਣੀ ਮਾਂ ਗਵਾ ਕੇ ਤੇ ਅਰਮਾਨ ਕੁਚਲ ਕੇ ਮੈਨੂੰ ਇਹ ਘਰ ਵਸਾਉਣਾ ਪਿਆ। ਬੇਸ਼ੱਕ ਹੁਣ ਮੇਰੇ ਬੱਚੇ ਨੇ, ਪਰਿਵਾਰ ਵੱਡਾ ਹੋ ਗਿਆ, ਸਾਰੇ ਖੁਸ਼ ਨੇ। ਰੱਬ ਅੱਗੇ ਸਦਾ ਬੱਚਿਆਂ ਦੀ ਖੁਸ਼ੀ ਲਈ ਅਰਦਾਸ ਕਰਦੀ ਹਾਂ। ਪਤੀ ਦਾ ਸੁਭਾਅ ਸ਼ੱਕੀ ਹੋਣ ਦੇ ਬਾਵਜੂਦ ਮੈਂ ਉਸ ਨੂੰ ਖੁਸ਼ ਰੱਖਣ ਦੇ ਯਤਨ ਕਰਦੀ ਆ ਰਹੀ ਹਾਂ। ਬਸ ਮੈਨੂੰ ਇੱਕ ਅਫ਼ਸੋਸ ਹੈ ਕਿ ਉਦੋਂ ਮੈਂ ਉਸ ਬਾਪ ਵਿਰੁੱਧ ਬਗਾਵਤ ਕਿਉਂ ਨਾ ਕੀਤੀ, ਜਿਸ ਨੇ ਨਿੱਜ ਖਾਤਰ ਮੇਰੇ ਅਰਮਾਨ ਵੀ ਤਾਕ ਉੱਤੇ ਲਾ ਦਿੱਤੇ। ਕਿਉਂ ਉਸ ਦੀ ਸਰੀਰਕ ਰੂਪ ਵਿੱਚ ਹੋਂਦ ਤੱਕ ਮੈਂ ਉਸ ਨਾਲ ਬੀਬੀ ਧੀ ਵਾਲਾ ਵਿਵਹਾਰ ਕਰਦੀ ਰਹੀ। ਜਵਾਨੀ ਵੇਲੇ ਉਹ ਸਕੂਲ ਵਿੱਚ ਕੀ ਕੀ ਕਰਦਾ ਰਿਹਾ ਸੀ, ਮੈਨੂੰ ਤਾਂ ਉਸ ਸਾਰਾ ਕੁਝ ਦਾ ਪਤਾ ਏ, ਪਰ ਆਗਿਆਕਾਰੀ ਧੀ ਹੋਣ ਦਾ ਸਬਕ ਕਿਤਾਬਾਂ ਤੋਂ ਪੜ੍ਹਦੀ ਹੁੰਦੀ ਸੀ ਤੇ ਉਹੀ ਮਨ ਉੱਤੇ ਉੱਕਰ ਗਿਆ ਸੀ। ਬੇਸ਼ੱਕ ਇਹ ਗੱਲ ਆਪਣੇ ਵੱਸ ਵਿੱਚ ਨਹੀਂ ਹੁੰਦੀ, ਫਿਰ ਵੀ ਤੁਹਾਡੇ ਨਾਲ ਮਨ ਦੀਆਂ ਤੰਦਾਂ ਜੋੜਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਵੀ ਟੋਹਿਆ ਸੀ। ਮੇਰੇ ਮੂਹਰੇ ਉਹ ਤੁਹਾਡੀਆਂ ਸਿਫ਼ਤਾਂ ਦੇ ਪੁਲ ਬੰਨ੍ਹਦੇ ਨਹੀਂ ਸੀ ਥੱਕਦੇ ਹੁੰਦੇ। ਤੁਹਾਡੇ ਹੱਥ 'ਤੇ ਹੱਥ ਰੱਖਣ ਤੋਂ ਪਹਿਲਾਂ ਮੈਂ ਪਰਿਵਾਰਕ ਸਾਂਝ ਸਭ ਕੁਝ ਵੇਖਿਆ, ਭਾਲਿਆ ਤੇ ਸਮਝਾਂ ਨੂੰ ਸਮਾਜਿਕ ਮਰਿਆਦਾ ਤੇ ਆਪਣੀ ਆਗਿਆਕਾਰੀ ਦੇ ਪਲੜੇ ਵਿੱਚ ਪਾ ਕੇ ਤੋਲ ਮਿਣ ਲਿਆ ਸੀ। ਮੇਰਾ ਵਿਸ਼ਵਾਸ ਹੈ ਕਿ ਕੋਈ ਇਨਸਾਨ ਦਾਅਵਾ ਨਹੀਂ ਕਰ ਸਕਦਾ ਕਿ ਮਨ ਵਿੱਚ ਥਾਂ ਦੇ ਕੇ ਫਿਰ ਉਸ ਨੂੰ ਭੁਲਾ ਕੇ ਉਹ ਸੁਖੀ ਰਿਹਾ ਹੋਵੇ। ਮੈਂ ਵੇਖਿਆ, ਗੱਲਾਂ ਕਰਦੇ-ਕਰਦੇ ਉਸ ਦਾ ਚਿਹਰਾ ਭਖਣ ਲੱਗ ਪਿਆ ਸੀ, ਪਰ ਉਹ ਮਨ ਫਰੋਲ ਕੇ ਸਾਰਾ ਗੁਬਾਰ ਹਲਕਾ ਕਰ ਲੈਣਾ ਚਾਹੁੰਦੀ ਸੀ। ਹੁਣ ਤੁਸੀਂ ਦੱਸੋ, ਜਿਹੜਾ ਬੰਦਾ ਮੇਰੀ ਰੂਹ ਦਾ ਕਾਤਲ ਹੋਵੇ, ਜਿਸ ਨੇ ਚੰਗੀ ਥਾਂ ਵਿਆਹੁਣ ਦੀ ਆੜ ਹੇਠ ਮੇਰੀ ਮਾਂ ਨੂੰ ਧੋਖੇ ਵਿੱਚ ਰੱਖਿਆ ਹੋਵੇ, ਬੇਸ਼ੱਕ ਉਹ ਹੁਣ ਨਹੀਂ ਰਿਹਾ, ਪਰ ਕੀ ਇੰਜ ਦੇ ਬੰਦੇ ਪ੍ਰਤੀ ਮਨ ਵਿੱਚ ਨਫ਼ਰਤ ਦੀ ਥਾਂ ਸਤਿਕਾਰ ਪੈਦਾ ਕੀਤਾ ਜਾ ਸਕਦਾ? ਤੁਸੀਂ ਸੋਚੋ, ਵਿਆਹ ਤੋਂ ਬਾਅਦ ਉਹਨਾਂ ਸੈਂਕੜੇ ਲੋਕਾਂ ਮੂਹਰੇ ਅੱਖਾਂ ਚੁੱਕਣ ਲਈ ਮੈਨੂੰ ਹੌਸਲਾ ਕਿੱਥੋਂ ਇਕੱਠਾ ਕਰਨਾ ਪੈਂਦਾ ਹੋਵੇਗਾ, ਜਿਨ੍ਹਾਂ ਨੂੰ ਮੇਰੇ ਤੇ ਤੁਹਾਡੀ ਇੱਕਮਿੱਕਤਾ ਦਾ ਤੇ ਕਈਆਂ ਨੂੰ ਤਾਂ ਸਾਡੀਆਂ ਮਿਲਣੀਆਂ ਦਾ ਵੀ ਪਤਾ ਸੀ।
ਇੰਨਾ ਕੁ ਦੱਸਦਿਆਂ ਹਰਪਾਲ ਆਪ ਜਜ਼ਬਾਤੀ ਹੋ ਗਿਆ ਸੀ। ਦਹਾਕੇ ਪਹਿਲਾਂ ਟੁੱਟੇ ਸੁਪਨਿਆਂ ਦੀ ਚੀਸ ਨੂੰ ਉਸ ਦੇ ਮੱਥੇ ਦੀਆਂ ਡੂੰਘੀਆਂ ਹੋ ਗਈਆਂ ਲਕੀਰਾਂ 'ਚੋਂ ਸਿੰਮਣ ਲੱਗ ਪਈ ਸੀ। ਮੈਂ ਥਰਮਸ ਖੋਲ੍ਹੀ, ਚਾਹ ਕੱਪਾਂ ਵਿੱਚ ਪਾਈ ਤੇ ਉਸ ਨੂੰ ਫੜਾਉਂਦੇ ਹੋਏ ਬਿਸਕੁਟਾਂ ਵਾਲੀ ਡੱਬੀ ਮੂਹਰੇ ਕਰ ਦਿੱਤੀ। ਉਸ ਦੀ ਹੱਡ-ਬੀਤੀ ਸੁਣ ਕੇ ਮੈਨੂੰ ਸੁੱਝ ਨਹੀਂ ਸੀ ਰਿਹਾ ਕਿ ਉਸ ਨੂੰ ਹੌਸਲਾ ਦਿਆਂ ਜਾਂ ਹੋਏ ਦੇਰ ਮਿਲਾਪ ਦੀ ਵਧਾਈ ਦਿਆਂ। ਕੋਸੀ ਜਿਹੀ ਚਾਹ ਦੀਆਂ ਘੁੱਟਾਂ ਭਰਦਿਆਂ ਅਸੀਂ ਇੱਕ ਦੂਜੇ ਵੱਲ ਵੇਖਦੇ ਤਾਂ ਰਹੇ, ਪਰ ਦੋਹੇਂ ਹੀ ਕੁਝ ਬੋਲਣ ਦੀ ਹਿੰਮਤ ਨਹੀਂ ਸੀ ਜੁਟਾ ਰਹੇ। ਮੈਂ ਖਾਲੀ ਕੱਪ ਤੇ ਥਰਮਸ ਬੈਗ 'ਚ ਪਾਉਣ ਬਾਅਦ ਪਿੱਛੇ ਮੁੜ ਕੇ ਵੇਖਿਆ, ਹਰਪਾਲ ਬਿਨਾਂ ਕੁਝ ਬੋਲੇ ਕਿੰਨੇ ਸਾਰੇ ਕਦਮ ਪੁੱਟ ਕੇ ਕਾਫ਼ੀ ਦੂਰ ਜਾ ਚੁੱਕਿਆ ਸੀ। ਉਸ ਦਿਨ ਮੈਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਬਿਨਾਂ ਕਾਰਨ ਮਸਲੇ ਗਏ ਅਰਮਾਨਾਂ ਦੀਆਂ ਚੀਸਾਂ ਕਿੰਜ ਸਾਡੇ ਮਨ ਦੀਆਂ ਪਰਤਾਂ 'ਚ ਟੌਂਸ-ਟੌਂਸ ਕਰਦੀਆਂ ਰਹਿੰਦੀਆਂ ਨੇ। ਮੈਂ ਵੇਖਿਆ, ਘਾਹ 'ਤੇ ਵਿਛੀ ਜਿਸ ਚਾਦਰ ਉੱਤੇ ਪਾਸੇ ਪਰਤਦਿਆਂ ਉਸ ਨੇ ਮਨ ਫਰੋਲਿਆ ਸੀ, ਉੱਤੇ ਕੋਈ ਵੀ ਵੱਟ ਨਹੀਂ ਸੀ ਪਿਆ ਦਿਸ ਰਿਹਾ। ਮੇਰੇ ਮਨੋਂ ਆਵਾਜ਼ ਆਈ, "ਵਾਹ, ਇੰਜ ਹੁੰਦੇ ਨੇ ਪਵਿੱਤਰ ਰੂਹਾਂ ਦੇ ਜੋੜ ਮੇਲੇ।" ਹਰਪਾਲ ਦੀ ਕਹਾਣੀ ਸੁਣ ਕੇ ਮੈਨੂੰ ਮੇਰੇ ਉਸ ਸਵਾਲ ਦਾ ਜਵਾਬ ਖੁਦ-ਬਖੁਦ ਮਿਲ ਗਿਆ ਲੱਗਿਆ, ਜੋ ਕਈ ਪੁਰਾਤਨ ਮੁਹੱਬਤੀ ਕਿੱਸੇ ਪੜ੍ਹਦਿਆਂ ਅਕਸਰ ਮੇਰੇ ਮਨ ਵਿੱਚ ਆਇਆ ਕਰਦਾ ਸੀ। ਆਪਣੇ ਆਪ ਇੱਕ ਪਵਿੱਤਰ ਰੂਹ ਦਾ ਦੋਸਤ ਹੋਣ 'ਤੇ ਮੇਰੇ ਸਿਰ ਆਪਣੇ ਆਪ ਉੱਚਾ ਹੋਣ ਲੱਗਾ। ਸੋ ਦੋਸਤੋ, ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਜਿਸ ਦੇ ਲੇਖਕ